ਮੇਰਾ ਨਾਮ ਵਰਿੰਦਰ ਦੱਤਾ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡੇ ਬਠਿੰਡਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਹੈਰੀਟੇਜ ਇੰਡੀਅਨ ਕਾਰਨੀਵਲ, ਜੋ ਕਿ ਤੁਹਾਡੇ ਸ਼ਹਿਰ ਬਠਿੰਡਾ ਦੇ ਵਿੱਚ ਰੋਜ਼ ਗਾਰਡਨ ਦੇ ਆਪੋਜ਼ਿਟ ਬਲੂ ਫੌਕਸ ਗਰਾਊਂਡ ਵਿੱਚ ਚੱਲ ਰਿਹਾ ਹੈ। ਤੇ ਅਸੀਂ ਨਵਾਂ ਸਾਲ ਵੀ ਤੁਹਾਡੇ ਨਾਲ ਇੱਥੇ, ਕ੍ਰਿਸਮਸ ਵੀ ਇੱਥੇ ਮਨਾਵਾਂਗੇ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਜੀ, ਬੱਚੇ ਛੋਟੇ ਆ ਰਹੇ ਨੇ ਤੇ ਬੜਾ ਹੀ ਬੜਾ ਮੌਸਮ ਬੜਾ ਵਧੀਆ ਹੈ, ਨਾ ਠੰਡ ਹੈ ਜੀ ਤੇ ਨਾ ਹੀ ਕੋਈ ਗਰਮੀ ਹੈ ਤੇ ਬੜਾ ਹੀ ਮਨਮੋਹਕ ਦ੍ਰਿਸ਼ ਹੈ ਤੇ ਸਾਨੂੰ ਬੜਾ ਅੱਛਾ ਲੱਗਦਾ ਸਾਰਿਆਂ ਨੂੰ ਦੇਖ ਕੇ ਜੀ।
ਹਰ ਤੁਸੀਂ ਮੇਲਾ ਪਹਿਲਾਂ ਵੀ ਇੱਥੇ ਬਠਿੰਡੇ 'ਚ ਲਗਾਉਂਦੇ ਰਹੇ ਨੇ ਉਹਨਾਂ ਪਹਿਲਾਂ
ਹਾਂਜੀ ਹਾਂਜੀ ਅਸੀਂ ਪਹਿਲਾਂ ਵੀ ਲਗਾਇਆ ਸੀ, ਤੁਸੀਂ ਤੁਹਾਨੂੰ ਯਾਦ ਹੋਏਗਾ, ਅਸੀਂ ਗੇਟਵੇ ਆਫ ਇੰਡੀਆ ਤੇ ਇੰਡੀਆ ਗੇਟ ਅਸੀਂ ਬਣਾਇਆ ਸੀ, ਅਸੀਂ ਇੱਥੇ ਤੁਹਾਡੇ ਪਹਿਲਾਂ ਵੀ ਲਗਾ ਕੇ ਗਏ ਆ ਤੇ ਆਂਦੇ ਰਹੀਦਾ ਜਦ ਸਾਨੂੰ ਮੌਕਾ ਮਿਲਦਾ ਹੈ। ਤੇ ਸਾਨੂੰ ਆਪਣੇ ਸ਼ਹਿਰ ਵਰਗਾ ਲੱਗਦਾ ਜੀ, ਆਪਾਂ ਨੂੰ ਆਪਣਾ ਘਰ ਲੱਗਦਾ ਜੀ ਬਠਿੰਡਾ, ਕਿਉਂਕਿ ਇੱਥੇ ਤਾਂ ਜਨਤਾ ਬੜੀ ਹੀ ਬੜਾ ਦੇਖਣ ਨੂੰ ਵਧੀਆ ਲੱਗਦਾ ਹੈ, ਐਜੂਕੇਟਡ ਸਾਰੇ ਨੇ ਤੇ ਕਿਸੇ ਤਰ੍ਹਾਂ ਦੀ ਕੋਈ ਡਿਸਟਰਬੈਂਸ ਨਹੀਂ। ਜਿਵੇਂ ਤੁਸੀਂ ਮੇਲਿਆਂ 'ਚ ਦੇਖਦੇ ਆਮ ਤੌਰ ਤੇ ਕਿ ਕੋਈ ਹੁੱਲੜਬਾਜੀ ਹੁੰਦੀ ਹੈ, ਉਹ ਬੜੀ ਚੀਜ਼ਾਂ ਤੋਂ ਦੂਰ ਆ ਤੇ ਸਾਨੂੰ ਆਪਣੇ ਆਪ ਨੂੰ ਬੜਾ ਅੱਛਾ ਲੱਗਦਾ ਜੀ ਕਿ ਜਿੱਥੇ ਇੰਨਾ ਸ਼ਾਂਤਮਈ ਮਾਹੌਲ ਹੋਵੇ ਤੇ ਸਾਰੇ ਬੰਦੇ ਆਪਣੇ ਫੈਮਿਲੀ ਦੇ ਨਾਲ ਇੰਜੋਏ ਕਰ ਰਹੇ ਆ ਤੇ ਬੜਾ ਹੀ ਵਧੀਆ ਦ੍ਰਿਸ਼ ਹੈ ਜੀ ਇਹ।
ਬੜੀ ਕੀ ਨਾਮ ਹੈ?
ਧਰਮਿੰਦਰ ਸ਼ਰਮਾ ਜੀ, ਲੋਕਲ ਹੈ ਜੀ, ਬਠਿੰਡੇ ਤੋਂ ਜੀ।
ਕਿੱਥੋਂ ਆਏ ਹੋ?
ਹਾਂਜੀ,
ਅਹ ਬਠਿੰਡਾ ਜਿਹੜਾ ਮੇਲਿਆਂ ਦਾ ਸ਼ਹਿਰ ਆ, ਲੱਗਣ ਲੱਗ ਗਿਆ ਤੇ ਆਹ ਮੇਲੇ ਬਾਰੇ ਕੀ ਖਿਆਲ ਹੈ, ਕੀ ਕਹਿਣਾ ਚਾਹੁੰਦੇ?
ਮੇਲੇ ਜੀ ਇੱਥੇ ਬਹੁਤ ਵਧੀਆ ਇੰਜੋਏ ਦਾ ਸਾਧਨ ਨੇ ਜੀ। ਬੱਚੇ ਆਉਂਦੇ ਨੇ, ਨਾਲ ਖਾਣ ਪੀਣ ਦਾ ਸਮਾਨ ਹੁੰਦਾ ਜੀ, ਤੇ ਬਾਕੀ ਚਲੋ ਐਂਟਰਟੇਨਮੈਂਟ ਦਾ ਸਾਧਨ ਵੀ ਅੱਜ ਦੇ ਯੁੱਗ ਦੇ ਵਿੱਚ ਦੀ ਇਹਨਾਂ ਲੋੜ ਹੈ ਇਹਨਾਂ ਦੀ ਜੀ। ਬਾਕੀ ਤਾਂ ਬਠਿੰਡਾ ਦਾ ਮੇਲਿਆਂ ਦਾ ਸ਼ਹਿਰ ਆ, ਸੁੱਖ ਨਾਲ ਮੇਲੇ ਲੱਗਦੇ ਹੀ ਰਹਿੰਦੇ ਨੇ ਜੀ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਬੱਚਿਆਂ ਨਾਲ ਆ ਕੇ ਜੀ।
ਪਹਿਲਾਂ ਵੀ ਦੇਖਿਆ ਹੋਊਗਾ ਮੇਲੇ
ਪਹਿਲਾਂ ਜੀ ਤਕਰੀਬਨ ਅਸੀਂ ਹਰੇਕ ਮੇਲੇ 'ਚ ਜਾਂਦੇ ਹਾਂ, ਜਦੋਂ ਵੀ ਕੋਈ ਮੇਲਾ ਆਉਂਦਾ ਜੀ।
ਤੁਸੀਂ ਕਿਹਾ ਬੱਚਿਆਂ ਦੇ ਨਾਲ ਆਏ ਹੋ ਤੇ ਇਸ ਮੇਲੇ ਤੋਂ ਬੱਚਿਆਂ ਨੂੰ ਕੀ ਸੇਧ ਮਿਲੀ?
ਬੱਚੇ ਤਾਂ ਜੀ ਆਪਦਾ ਉਹ ਖਾਣ ਪੀਣ ਹੋਏ ਨਜ਼ਾਰੇ ਲੈਣ ਜੀ, ਕੋਈ ਖਰੀਦੋ ਫਰੋਖਤ ਵੀ ਕਰ ਲੈਂਦੇ ਨੇ ਜੀ। ਵੈਸੇ ਉਹਨਾਂ ਦਾ ਆਪਦਾ ਇੰਟਰ- ਬੱਚੇ ਛੋਟੇ ਨੇ ਸਾਡੇ ਤਾਂ ਜੀ, ਦੋ ਦਾ ਦੋਹਤੀ ਆਈ ਹੈ ਨਾਲ ਜੀ, ਕੈਨੇਡਾ ਤੋਂ ਆਏ ਸੀ ਇੱਥੇ ਇਹ।
ਤਾਂ ਕੈਨੇਡਾ ਤੋਂ ਮੇਰੇ
ਹਾਂਜੀ ਹਾਂਜੀ, ਉਹ ਪਿਛਲੇ ਸਤਾਈ ਤਰੀਕ ਨੂੰ ਆਏ ਸੀ ਇਹ। ਚੱਲ ਨਾਲ ਬਹਾਨੇ ਬੱਚੇ ਨਾਲ ਘੁਮਾ ਜਾਣੇ ਜੀ।
ਤੁਸੀਂ ਆਹ ਕਹਿੰਦੇ ਆਪਾਂ ਜਹਾਜ਼ 'ਚ ਚੜ੍ਹਦੇ ਆ, ਜਹਾਜ਼ 'ਚ ਚੜ੍ਹਨ ਵਾਲੇ ਪੈਸੇ ਬਹੁਤ ਲੱਗਦੇ ਨੇ, ਇੱਥੇ ਤੁਸੀਂ ਕਿੰਨੇ ਪੈਸੇ ਚੜ੍ਹ ਕੇ ਆਏ ਹੋ?
ਹਾਂਜੀ,
ਅਸੀਂ ਤਾਂ ਫ੍ਰੀ 'ਚ ਚੜ੍ਹ ਕੇ ਆਏ ਜੀ, ਚਾਲੀ ਰੁਪਈਆ 'ਚ।
ਚਾਲੀ ਰੁਪਈਆਂ ਚ ਜਹਾਜ਼ ਚੜਾਤਾ ਜੀ ਇਹਨਾਂ ਨੇ।
ਵਧੀਆ ਲੱਗਿਆ?
ਵਧੀਆ ਜੀ।
ਹਾਂ, ਮੇਲੇ ਦਾ ਸਭ ਤੋਂ ਵੱਡਾ ਪ੍ਰੋਸੈਸ ਇਹ ਹੈ,
ਉਹ ਸਾਡੀ ਦੋਹਤੀ ਹੈ ਜੀ ਢਾਈ ਸਾਢੇ ਤਿੰਨ ਸਾਲ ਦੀ ਜੀ, ਉਹ ਕਹਿੰਦੀ ਡੈਡੀ ਕਹਿੰਦੀ ਇਹ ਮਤਲਬ ਕਿ ਉਹ ਸੀਟ ਬੈਲਟ ਲਾਉਣੀ ਹੈ ਕਹਿੰਦੀ ਅਸੀਂ।
ਇਹ ਮੇਲੇ ਸਭ ਤੋਂ ਵਧੀਆ ਸਿਸਟਮ ਇਹ ਲੱਗਦਾ ਸਾਨੂੰ ਕਿ ਬੱਚਿਆਂ ਦਾ ਕੁਛ ਟਾਈਮ ਵਾਸਤੇ ਮੋਬਾਈਲ ਤੋਂ ਖਹਿੜਾ ਛੁੱਟਦਾ, ਆਪਣੇ ਕਲਚਰ ਨੂੰ ਦੇਖਦੇ ਆ, ਵਧੀਆ ਇਕੱਠ ਦਿਖਦਾ, ਲੋਕਾਂ ਨੂੰ ਮਿਲਦੇ ਜੁਲਦੇ ਆ, ਪੁਰਾਣੇ ਭੈਣ ਭਰਾ ਮਿਲ ਜਾਂਦੇ ਆ ਮੇਲਿਆਂ 'ਚ, ਵਧੀਆ ਰੌਣਕ ਮੇਲਾ ਹੈ।
ਠੀਕ ਹੈ। ਹੋਰ ਕੋਈ ਬਠਿੰਡਾ ਵਾਸੀਆਂ ਨੂੰ ਮੈਸੇਜ ਦੇਣਾ ਚਾਹੋਗੇ?
ਇਹ ਵੀ ਕਿਹਾ ਇਹ ਵੀ ਕਿਹਾ ਜਾਂਦਾ
ਮੈਸੇਜ ਇਹ ਹੈ ਵੀ ਸਾਰੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚੋ ਵੀ ਕੁਛ ਟਾਈਮ ਵਾਸਤੇ ਬੱਚਿਆਂ ਦਾ ਮੋਬਾਈਲਾਂ ਤੋਂ ਵੀ ਖਹਿੜਾ ਛੁੱਟੇ, ਟੀਵੀ ਤੋਂ ਵੀ ਛੁੱਟੇ, ਕਲਚਰ ਕੰਨੀ ਲੋਕ ਆਪਣੇ ਬੱਚਿਆਂ ਕੰਨੀ ਧਿਆਨ ਦੇਣ।
ਇੱਕ ਇਹ ਵੀ ਕਿਹਾ ਜਾਂਦਾ ਮੇਲੇ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਨ, ਇਹ ਗੱਲ ਵੀ ਇੱਥੇ ਕੀ ਇੱਥੋਂ ਹੁੰਦੀ ਹੈ ਕਿ ਨਹੀਂ?
ਸਾਨੂੰ ਤਾਂ ਹਜੇ ਮਿਲਿਆ ਨਹੀਂ ਜੀ ਕੋਈ।
ਵੈਸੇ ਜੇ ਕੁਝ ਦਿਖਿਆ ਨਹੀਂ ਜੀ, ਦੇਖਦੇ ਹਾਂ ਕਿ ਘੁੰਮਦੇ ਆ, ਦਸ ਵਜੇ ਉਲਟੀ ਕੀਤੀ ਹੈ ਤੇ ਵੈਸੇ ਆਉਣਾ ਚਾਹੀਦਾ ਸਭ ਨੂੰ, ਬਠਿੰਡਾ ਵਾਸੀ ਹੁੰਮ ਝੁੰਮ ਕੇ ਆਉਣ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣ।